ਸਾਰਿਆਂ ਨੂੰ ਤੇ ਕੀ ਹਾਲ ਚਾਲ ਆ ਜੀ? ਤੇ ਅੱਜ ਆਪਾਂ ਸਿਲੈਕਟ ਕਰਨ ਆਏ ਜੀ ਆਪਾਂ L E D panel ਦਾ ਡਿਜ਼ਾਈਨ, ਤੇ ਆਪਾਂ ਹੁਣ ਲੱਗੇ ਜੀ ਸਿਲੈਕਟ ਕਰਨ, ਤੇ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦੱਸਾਂਗੀ। ਆ ਗਏ ਆ ਜੀ ਹੁਣ, ਤੇ ਹੁਣ ਆਪਾਂ ਦੁਕਾਨ ਦੇ ਅੰਦਰ ਲੱਗੇ ਜੀ ਐਂਟਰੀ ਕਰਨ। ਆ ਆ ਜੀ ਦੁਕਾਨ, ਤੇ ਬੜੀ ਸੋਹਣੀ ਦੁਕਾਨ ਆ ਜੀ ਵੀਰੇ ਹੁਣਾਂ ਦੀ, ਜਿਨ੍ਹਾਂ ਦਾ ਵੀ ਦੁਕਾਨ ਤੇ ਆਪਾਂ ਲੈਣ ਆਏ ਵਾਂ। ਤੇ ਆ ਆਪਾਂ ਲੱਗੇ ਜੀ ਸਿਲੈਕਟ ਕਰਨ, ਹੋਣ ਲੱਗੇ ਸਾਨੂੰ ਤੁਹਾਨੂੰ ਮੈਂ ਸਾਰਾ ਵਿਖਾਉਂਦੀ। ਇੱਕ ਤੇ ਆਹ ਸ਼ੀਟ ਆ, ਇੱਕ ਆਹ ਸ਼ੀਟ ਆ, ਇੱਕ ਆਹ ਸ਼ੀਟ ਇਹ ਬਟ ਚਮਕ 'ਚ ਨਹੀਂ ਵਾ। ਤੇ ਗਾਇਸ, ਇੱਕ ਆਹ ਸ਼ੀਟ ਆ ਜੀ, ਤੇ ਸ਼ੀਟ ਤੇ ਤੁਹਾਨੂੰ ਗਾਇਸ ਇੱਕ ਆ ਬਲੈਕ 'ਚ ਆ, ਆ ਵਾਈਟ 'ਚ ਆ, ਤੇ ਇੱਕ ਆਹ ਕਲਰ ਆ, ਉਹ ਲਸ਼ਕੋਰ ਪੈਣ ਤੇ ਤੁਹਾਨੂੰ ਸਾਫ਼ ਨਹੀਂ ਦਿਖੂ। ਤੇ ਇੱਕ ਇਹ ਆ ਜੀ ਗਾਇਸ, ਫਲਾਵਰ ਵਾਲੀ ਆ, ਬਟ ਸਾਨੂੰ ਇਹਨਾਂ 'ਚ ਕੋਈ ਵੀ ਪਸੰਦ ਨਹੀਂ ਆਈ, ਇਸ ਕਰਕੇ ਆਪਾਂ ਬੁੱਕਸ ਖਿਲਾ ਲਈਆਂ ਤੇ ਆਪਾਂ ਬੁੱਕਸ ਰਾਹੀਂ ਸਿਲੈਕਟ ਕਰਨ ਲੱਗ ਪਏ ਸੀ। ਵੇਖ ਸਕਦੇ ਜੀ, ਆਹ ਲੋਅਰ ਆ ਜੀ, ਤੇ ਆਹ ਕੁੰਡੇ ਕਬਜੇ ਆ, ਚਿਮਨੀ ਵਗੈਰਾ ਸਾਰਾ ਕੁਝ ਆ। ਤੇ ਆਪਾਂ ਦੋ ਮਿੰਟ, ਆਪਾਂ ਲਾਸਟ ਸਿਲੈਕਸ਼ਨ ਆ ਕਰ ਲਈ ਆ, ਸਾਡੀ ਹੁਣ ਆਹ ਸਿਲੈਕਟ ਹੋਈ ਵਾ। ਹੁਣ ਤੁਹਾਨੂੰ ਬੈਕ ਟੂ ਵਲੌਗ ਮਿਲਦੇ ਹਾਂ ਜੀ ਬਾਅਦ। ਦੇਖੋ, ਆਹ ਉੱਧਰ ਪਾਪਾ ਬੈਠੇ ਆ ਜੀ, ਤੇ ਉਹ ਆਪਾਂ ਹੁਣ ਮੇਨ ਆ ਸਿਲੈਕਟ ਲਾਸਟ, ਤੇ ਹੁਣ ਆਪਾਂ ਮਿਲਦੇ ਹਾਂ ਜੀ ਤੁਹਾਨੂੰ।
ਦਾ ਮਾਲ ਤੁਹਾਨੂੰ ਮੈਨੂੰ ਚੰਗੀ ਤਰ੍ਹਾਂ ਜਾਣਦਾ ਵੀ ਮਾਲ ਖੁੱਲ੍ਹਣ ਵਾਲਾ ਹੈ। ਵਧੀਆ ਮਾਲ ਤੇ ਪੰਜੀਆਂ 'ਚ ਮਿਲਣਾ। ਆਪਾਂ ਕਹੀਏ ਵੀ ਘਰੇ ਲਾਣੀ, ਆਪਣੇ ਘਰ ਲਾਣੀ ਹੈ ਜੀ, ਉਹ ਤੇ ਫਿਰ ਖੁੱਲੀ ਲਾਓ ਤੇ ਪੱਚੀ ਰੁਪਏ ਵਾਲਾ।
ਹੁਣ ਅਸੀਂ ਪੱਥਰ ਲੈਣ ਚੱਲੇ ਹਾਂ। ਸਾਡਾ ਮਾਈਕਾ ਲੱਗਣ ਦਾ ਪਿਆ ਜੀ, ਤੇ ਆਹ ਜੀ ਸਾਡਾ ਮਾਈਕਾ, ਇਹ ਉੱਤੇ ਰੈੱਡ ਰੈੱਡ ਨਹੀਂ, ਇਹ ਲੱਥ ਜਾਣੀ ਵਾ, ਇਹ ਪੱਟੀਆਂ ਵਾ, ਤਾਂ ਬਾਕਸ ਬਣ ਗਏ ਆ ਜੀ, ਵੇਖ ਸਕਦੇ ਜੇ। ਤੁਹਾਨੂੰ ਮੈਂ ਵਿਖਾਉਂਦੀ ਆ ਜੀ।
ਉਹ ਹੀ ਤੇਰੇ ਵਾਲੀ ਉਹ ਵੀ ਗਵਾਚ ਗਈ।
ਆ ਲੋਅਰ ਆ ਗਈ ਬਰਾਊਨ ਕਲਰ।
ਉਹ ਕਦੋਂ ਭਰਾਵਾ, ਉਹ ਨਵੀਂ ਲਿਆਂਦੀ ਆ ਵੇ, ਉਹ ਕਦੋਂ ਉਹਦੇ ਕੋਲ ਵੀ ਨਹੀਂ ਹੈਗੀ ਇਹਦੀ ਨਾਲੇ। ਉਹ ਉੱਥੇ ਰਹਿ ਗਈ, ਇੱਕ ਦਿਨ ਚੌਂਕਾ ਟੁੱਟ ਗਿਆ ਦਾ ਉੱਥੇ
ਆਹ ਕਲਰ ਦੇ ਮਾਈਕਾ ਹੈ। ਅੱਜ ਸਟਾਰਟ ਹੋ ਗਿਆ ਕੰਮ ਸਾਡਾ।
ਉਹ ਨਹੀਂ ਹੈਗੀ।
ਬੈਕ ਚੱਲ ਜੀ ਸਾਰਿਆਂ ਨੂੰ। ਤੇ LED ਪੈਨਲ ਬਣ ਕੇ ਹੋ ਗਿਆ ਰੈਡੀ। ਅੱਜ ਕਵਰ ਵੀ ਉਤਾਰਤੇ ਸੀ ਉਹਨਾਂ ਨੇ ਤੇ ਵੇਖ ਸਕਦੇ ਜੋ ਬਾਕਸ ਬਣ ਗਏ ਆ। ਇਹ ਐਲਡੀ ਲਈ ਆ ਤੇ ਆ ਹੈ ਜੀ ਸਾਡੇ ਲੋਅਰ। ਹਾਂ, ਇਹ ਆ ਜੀ ਬਾਬਾ ਜੀ ਦਾ ਦਰਬਾਰ ਤੇ ਇਹਦੇ ਵਿੱਚ ਪੱਲਾ ਲੱਗਣਾ, ਮਤਲਬ ਆਪਾਂ ਲਿਖਾਇਆ ਸਤਨਾਮ ਏਕ ਓੰਕਾਰ ਵਾਹਿਗੁਰੂ। ਤੇ ਉਹ ਆ ਥੱਲੇ ਮਤਲਬ ਜਿੱਦਾਂ ਆਪਾਂ ਕੁਝ ਵੀ ਰੱਖਣਾ ਹੋਵੇ, ਅਗਰਬੱਤੀ, ਜੋਤ ਲਈ ਘਿਓ ਘਿਓ ਸਾਰਾ ਕੁਝ ਇੱਥੇ ਰੱਖ ਲਈ। ਉਹ ਬਣਾਇਆ ਸਾਡਾ ਦਰਾਜ, ਵੇਖ ਸਕਦੇ ਜੀ ਇਦਾਂ ਦੇ ਦਰਾਜ ਆ ਤੇ ਇਹਦਾ ਦਰਾਜ ਵੀ ਇਦਾਂ ਦਾ ਵਾ। ਤੇ ਆ ਗੋਲਡਨ ਪੱਟੀ ਵਾ ਹਜੇ ਸਾਈਡ ਇੱਕ ਇੱਥੇ ਪੱਟੀ ਭਰਨੀ ਹਜੇ ਇੱਥੇ ਹਜੇ ਇੱਥੇ। ਬੈਕ ਟੂ ਵਲੌਗ ਮਿਲਦੇ ਆ ਜੀ ਹੁਣ ਤੁਹਾਨੂੰ ਜਦੋਂ ਕੱਲ ਪੂਰਾ ਰੈਡੀ ਹੋ ਜਾਊਗਾ। ਗਾਈਸ, ਇਹ ਸਾਡਾ ਆ ਗਿਆ ਜੀ ਐਲਡੀ ਐਲਡੀ ਪੈਨਲ ਦੇ। ਤੁਹਾਨੂੰ ਦੱਸਿਆ ਸੀ ਨਾ ਇਹ ਬਾਬੇ ਦਾ ਆਪਾਂ ਮਤਲਬ ਬਣਾਉਣਾ ਆ ਜੀ। ਵੇਖ ਸਕਦੇ ਜੋ ਇਹਦਾ ਵਿੱਚ ਉਹ ਇੱਕ ਸਤਨਾਮ, ਮਤਲਬ ਸੱਤ ਵਾਹਿਗੁਰੂ ਇਦਾਂ ਲਿਖਾਤਾ ਤੇ ਉਹ ਖੰਡੇ ਬਣ ਗਏ। ਇਹ ਸਟਿੱਕਰ ਲਾਉਣਾ ਇੱਥੇ ਲਾਉਣਗੇ ਨਾ ਜਦੋਂ ਅੰਕਲ ਹੁਣੀ, ਉਦੋਂ ਤੁਹਾਨੂੰ ਵਿਖਾਵਾਂਗੇ। ਇਹ ਬਾਕੀ ਸਫਾਈ ਵੀ ਕਰਨੀ, ਫਿਨਿਸ਼ਿੰਗ ਮਤਲਬ ਕਰਨੀ ਆ ਜੀ। ਹੈਂ, ਤੇ ਆ ਹੁਣ ਆਪਣਾ ਲੱਗਣੀ ਅੱਜ ਲਾਈਟਾਂ ਲੱਗ ਜਾਣੀ ਆ, ਸਾਰਾ ਕੁਝ ਹੋ ਜਾਣਾ ਜੀ ਕੰਮ। ਇਹ ਤਿਆਰ ਹੀ ਆ ਮਤਲਬ LED ਪੈਨਲ। ਤੇ ਵੇਖ ਸਕਦੇ ਜੋ ਤੇ ਵੇਖ ਸਕਦੇ ਜੋ ਗਾਇਸ, ਇਹਦੀ ਸਫਾਈ ਹੋਊਗੀ। ਆਹ ਲਾਈਟਾਂ ਤੇ ਤੁਹਾਨੂੰ ਵਿਖਾਈ ਦਿੱਤੀਆਂ ਸੀ, ਅੱਜ ਲੱਗਣਗੇ ਹੁਣ ਬੱਤੀਆਂ ਲਾਉਂਗਾ ਤੇ ਫਿਰ ਲਾਉਂਦੇ ਆਪਾਂ ਤੇ ਉਹ ਵੀ ਤੁਹਾਨੂੰ ਵਲੌਗ ਵਿਖਾਵਾਂਗੇ ਨਾਲ ਨਾਲ ਹੀ। ਵੇਖ ਸਕਦੇ ਹੋ ਗੋਲਡਨ ਪੱਟੀ ਲੱਥ ਗਈ ਅੱਜ, ਸਾਰਾ ਕੁਝ ਹੀ ਮਤਲਬ ਕਰਤਾ ਤੁਹਾਨੂੰ। ਜਦੋਂ ਪੂਰਾ ਰੈਡੀ ਹੋ ਜਾਊਗਾ ਫਿਰ ਸਾਰੇ ਵਿਖਾਵਾਂਗੇ। ਆਹ ਵੇਖੋ ਕਿੰਨੇ ਸੋਹਣੇ ਆ ਜੀ ਲੋਰ। ਤੇ ਤੇ ਬਾਅਦ ਚ ਮਿਲਦੇ ਬਾਅਦ ਵਲੌਗ ਤੋਂ। ਗਾਇਸ, ਹੁਣ ਹੱਡ ਲੱਗਣ ਦਿਆ ਪਿਆ ਮੰਦਰ ਦਾ ਦਰਵਾਜ਼ਾ।
ਨਾ ਉਹ ਸੈਂਟਰ 'ਚ ਹੀ ਆਣਾ ਇੱਥੇ ਜਿੱਥੇ ਬਾਬਾ ਜੀ ਦਾ ਹੈ।
ਹੂੰ, ਉੱਪਰ ਫਿਰ ਕਟਿੰਗ ਹੋ ਗਈ ਤੇ ਫਿਰ ਉਹ ਫੱਟੀ ਨਾ ਉੱਪਰ ਫੱਟੀ ਹਟ ਜਾਣੀ
ਗਾਇਸ, ਬਣ ਗਿਆ ਹੈ ਜੀ।
ਹਾਂਜੀ, ਹਾਂ, ਕਿਹੜੀ ਫੱਟੀ?
ਉਹ ਫੱਟੀ ਚ ਹਟ ਜੂਗੀ।
ਹੁਣ
ਔਰ ਤਾਂ ਜਿਹੜਾ ਉਹ ਵਧੇ ਨਹੀਂ ਆਪਾਂ ਤੇ ਤਾਂ ਹੋ ਜਾਣਾ।
ਗਾਇਸ, ਬਣ ਕੇ ਹੋ ਗਿਆ ਜੀ ਰੈਡੀ, ਮਤਲਬ ਇੱਕ ਦਰਵਾਜ਼ਾ ਹੋ ਗਿਆ ਰੈਡੀ, ਸੈਕਿੰਡ ਦਰਵਾਜ਼ਾ ਲੱਗਣਾ ਬਸ। ਲਾਈਟਾਂ ਹੀ ਦੇਖੋ, ਲਾਈਟਾਂ ਹੀ ਰਹੀਆਂ ਨੇ, ਲਾਈਟਾਂ ਤੇ ਇੱਕ ਐਲਡੀ ਰਹਿ ਗਈ, ਬਾਕੀ ਤੇ ਗਾਇਸ ਆਲਮੋਸਟ ਵੇਖ ਸਕਦੇ ਜਾਵੇ।
ਹੂੰ।
ਮੰਮੀ ਵਿਖਾਓ, ਹਾਂ ਵੇਖੋ ਅੰਦਰੋਂ ਵਿਖਾਓ ਮੰਮੀ, ਇੱਦਾਂ ਅੰਦਰੋਂ ਇਦਾਂ ਦਾ ਆ ਜੀ ਗਾਇਸ।
ਆਹ ਲੱਗਣੀ ਮੈਨੂੰ ਕੱਲ ਲਾਉਣੀ ਨਾ ਟੇਪ।
ਤੇ ਇਹਦੇ ਇੱਥੇ ਸ਼ਾਇਦ I think tape ਲੱਗਣੀ ਹੈ। ਇਦਾਂ ਵੇਖੋ ਸਫਾਈ ਚ ਬੜੀ ਵਿਖਾਈ ਵੇਖ ਸਕਦੇ ਜੋ। ਇਹ ਵੇ ਗੱਤਾ ਹਲਕਾ ਏ। ਗਾਇਸ, ਸੈਕਿੰਡ ਚੱਲਣ ਦਾ ਪਿਆ। ਤੇ ਗਾਇਸ, ਦੂਜਾ ਦਰਵਾਜ਼ਾ ਹੁੰਦਾ ਪਿਆ ਜੀ ਫਿਟਿੰਗ ਤੇ ਇਹਦੀ ਸਫਾਈ ਹੋਣ ਲੱਗੀ ਆ।
ਅਜੇ ਇਹ ਫੋਨ ਨਹੀਂ ਆ ਹਜੇ।
ਕੰਮ ਚੱਲਣ ਗਾਇਸ, ਇਹ ਹੋਣ ਦਿਆ ਜੀ ਰੈਡੀ। ਅੱਜ ਆਲਮੋਸਟ ਬਣ ਕੇ ਹੋ ਗਿਆ ਰੈਡੀ। ਤੇ ਆਹ ਜਿਹੜਾ ਬਣਾਇਆ ਵਾ, ਇਹ ਆ ਜੀ ਵਾਸ਼ ਬੇਸਿਨ ਸਾਡਾ। ਤੇ ਇਹ ਹੁਣ ਢਾਂਚੇ ਜਿਹੇ ਵਾਂਗੂ ਸ਼ੁਰੂ ਕਰਤਾ ਸੀ ਤੇ ਉਹ ਉਹਦੇ ਬਾਕਸ ਦੇ ਤੇ ਹਾਂ, ਇੱਦਾਂ ਇਹਦੇ ਵਿੱਚ ਉਹਦੇ
ਅੱਛਾ, ਦਰਾਜ ਬਣਾਤੀ ਆ।
ਹਾਂਜੀ, ਇਹਦਾ ਤਿਆਰ ਹੋ ਗਿਆ ਪਹਿਲਾਂ।
ਬਣਨਾ ਜੀ। ਹੁਣ ਬੈਕ ਟੂ ਵਲੌਗ, ਮਿਲਦੇ ਤੁਹਾਨੂੰ ਬਾਅਦ 'ਚ।